ਸ਼ਲੋਕ। ਆਠ ਪਹਿਰ ਗੁਣ ਗਾਈਏ, ਤਜੀਏ ਅਵਰ ਜੰਜਾਲ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ, ਅੱਠਾਂ ਪਹਿਰ ਸਿਰਫ ਪਰਮੇਸ਼ਰ ਦੇ ਗੁਣ ਗਾਇਨ ਕੀਤੇ ਜਾਣ ਤੇ ਸਾਰਾ ਕੁਝ ਛੱਡ ਦਿਓ, ਜੰਜਾਲ ਜਿਹੜੇ ਸੰਸਾਰ ਦੇ ਨੇ, ਸਭ ਜੰਜਾਲਾਂ ਛੱਡ ਕੇ ਅੱਠ ਪਹਿਰ ਹੀ ਪਰਮੇਸ਼ਰ ਦੀ ਗੁਣ ਗਾਇਨ ਕਰੋ। ਕੀ ਹੋਏਗਾ ਉਹਦੇ ਨਾਲ? ਜਮ ਕੰਕਰ ਜੋਹਿ ਨ ਸਕਈ, ਨਾਨਕ ਪ੍ਰਭੂ ਦਿਆਉ। ਜਮਦੂਤਾਂ ਦਾ ਡਰ ਖਤਮ ਹੋ ਜਾਏਗਾ। ਜਮਦੂਤ ਦੇਖ ਵੀ ਨਹੀਂ ਸਕਦੇ ਸਾਹਮਣੇ ਹੋ ਕੇ। ਉਹ ਪ੍ਰਭੂ ਐਸੇ ਦਿਆਲੂ ਹੋਣਗੇ, ਜਮਦੂਤ ਨੇੜੇ ਨਹੀਂ ਆਉਣਗੇ। ਇਹ ਅੱਠਾਂ ਪਹਿਰ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਨੇ। ਪੌੜੀ। ਅਸ਼ਟਮੀ ਅਸ਼ਟ ਸਿੱਧ ਨਵ ਨਿਧ। ਹੁਣ ਅਸ਼ਟਮੀ ਤਿਥ ਬਾਰੇ ਮਹਾਰਾਜ ਫਰਮਾਨ ਕਰਦੇ ਨੇ, ਅੱਠ ਸਿੱਧੀਆਂ ਨੇ, ਨੌ ਨਿਧੀਆਂ ਨੇ। ਕਹਿੰਦੇ ਇਹ ਸਾਰੀ ਸ਼ਕਤੀਆਂ ਉਹਨੂੰ ਪ੍ਰਾਪਤ ਹੋ ਜਾਂਦੀਆਂ ਨੇ। ਸਗਲ ਪਦਾਰਥ ਪੂਰਨ ਬੁੱਧ, ਸਾਰੇ ਪਦਾਰਥ ਪ੍ਰਾਪਤ ਹੋ ਜਾਂਦੇ ਨੇ, ਚਾਰ ਪਦਾਰਥ ਪ੍ਰਾਪਤ ਹੋ ਜਾਂਦੇ ਨੇ, ਪੂਰਨ ਬੁੱਧ ਪ੍ਰਾਪਤ ਹੋ ਜਾਂਦੀ ਹੈ। ਕਮਲ ਪ੍ਰਗਾਉ ਸਦਾ ਆਨੰਦ, ਹਿਰਦੇ ਦਾ ਕਮਲ ਖਿਲ ਜਾਂਦਾ, ਪ੍ਰਕਾਸ਼ ਹੋ ਜਾਂਦਾ, ਗਿਆਨ ਦਾ ਚਾਨਣ ਹੋ ਜਾਂਦਾ, ਉਹ ਸਦਾ ਹੀ ਆਨੰਦ ਰਹਿੰਦਾ। ਨਿਰਮਲ ਰੀਤ ਨਿਰੋਧਰ ਮੰਤ, ਨਿਰਮਲ ਉਹਦੇ ਸਾਰੇ ਕਰਮ ਹੋ ਜਾਂਦੇ ਨੇ ਔਰ ਮੰਤਰ ਨਿਰੋਧਰ ਹੋ ਜਾਂਦਾ, ਉਸਦਾ ਪਰਮੇਸ਼ਰ ਦੇ ਪ੍ਰਾਪਤੀ ਦਾ ਰਸਤਾ ਬਣ ਜਾਂਦਾ ਹੈ। ਐਸਾ ਉਪਦੇਸ਼ ਪ੍ਰਾਪਤ ਹੁੰਦਾ ਹੈ। ਸਗਲ ਧਰਮ ਪਵਿੱਤਰ ਇਸ਼ਨਾਨ, ਸਭ ਮਹਿ ਊਚ ਵਿਸ਼ੇਖ ਕਿਹੜਾ ਹੈ? ਗਿਆਨ। ਸਭ ਮਹਿ ਊਚ ਵਿਸ਼ੇਖ ਗਿਆਨ। ਸਗਲ ਧਰਮ ਪਵਿੱਤਰ ਇਸ਼ਨਾਨ, ਸਾਰੇ ਧਰਮਾਂ 'ਚ ਪਵਿੱਤਰ ਇਸ਼ਨਾਨ ਹੈ। ਸਾਰੇ ਧਰਮ ਮੰਨਦੇ ਨੇ ਇਸ਼ਨਾਨ ਨਾਲ ਪਵਿੱਤਰਤਾ ਪ੍ਰਾਪਤ ਹੋਵੇ। ਸਭ ਮਹਿ ਉੱਚ ਵਿਸ਼ੇਖ ਜਿਹੜਾ ਗਿਆਨ ਹੈ, ਉਹ ਪ੍ਰਾਪਤ ਹੋ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਯਾਤਰਾ ਦੇ ਦੌਰਾਨ ਮਥੁਰਾ, ਬ੍ਰਿੰਦਾਵਨ, ਅਯੋਧਿਆ, ਆਗਰੇ ਤੋਂ ਇਸ ਆਦਿ ਸਭ ਜਗ੍ਹਾ ਦਰਸ਼ਨ ਕਰਦੇ ਹੋਏ ਪ੍ਰਯਾਗਰਾਜ ਪਹੁੰਚੇ ਨੇ। 1660 ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ, ਮਾਤਾ ਕਿਰਪਾਲ ਚੰਦ ਜੀ, ਮਾਮਾ ਕਿਰਪਾਲ ਚੰਦ ਜੀ ਔਰ 700 ਸਾਧੂ ਮਹਾਤਮਾ ਸੇਵਕਾਂ ਦੇ ਨਾਲ ਸਨ। 700 ਦਾ ਜਥਾ ਸੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਤਰਾ ਦੇ ਦੌਰਾਨ। ਉਹਦੇ ਇਤਨੇ ਸਾਰੀ ਸਿੱਖ ਸੰਗਤਾਂ ਔਰ ਸਾਧੂ ਮਹਾਤਮਾ ਸਨ ਨਾਲ।
ਉੱਥੇ ਜਾ ਕੇ ਜਦ ਪਹੁੰਚੇ, ਬਲੂਆ ਘਾਟ ਹੈ, ਇਹ ਭਾਰਦਵਾਜ ਆਸ਼ਰਮ ਦੇ ਨਾਲ ਜਗ੍ਹਾ ਹੈ ਬਲੂਆ ਘਾਟ। ਬਲੂਆ ਘਾਟ ਦੇ ਨਾਲ ਹੀ ਤ੍ਰਿਵੇਣੀ ਦਾ ਸੰਗਮ ਹੁੰਦਾ ਹੈ। ਗੰਗਾ, ਜਮਨਾ, ਸਰਸਵਤੀ ਉੱਥੇ ਦਾ ਉਹਦਾ ਸੰਗਮ ਸੀ ਉਸ ਵੇਲੇ। ਜਦੋਂ ਦੇਖਿਆ ਮਹਾਰਾਜ ਦੀ ਮਹਿਮਾ ਨੂੰ ਤੇ ਸੰਗਤ ਨੇ ਫਿਰ ਇੱਕ ਹਵੇਲੀ 'ਚ ਮਹਾਰਾਜ ਨੂੰ ਠਹਿਰਾਇਆ ਤੇ ਬਾਕੀ ਸੰਗਤ ਉੱਥੇ ਤ੍ਰਿਵੇਣੀ ਦੇ ਕਿਨਾਰੇ ਤੇ ਡੇਰਾ ਲਾ ਕੇ ਰਹੀ। 6 ਮਹੀਨੇ ਗੁਰੂ ਤੇਗ ਬਹਾਦਰ ਸਾਹਿਬ ਰਹੇ ਸਨ ਪ੍ਰਯਾਗਰਾਜ। ਐਸੀ ਤਪ ਸਾਧਨਾ ਉੱਥੇ ਕੀਤੀ ਮਹਾਰਾਜ ਨੇ। ਸਵੇਰੇ ਚੱਲ ਜਾਂਦੇ ਸਨ ਸੰਗਮ ਤੇ, ਇਸ਼ਨਾਨ ਕਰਕੇ ਉੱਥੇ ਹੀ ਸ਼ਾਮ ਤੱਕ ਬੈਠੇ ਰਹਿੰਦੇ ਸਨ। ਧਿਆਨ 'ਚ ਜੁੜੇ ਹੋਏ ਮਹਾਰਾਜ ਉੱਥੇ ਬੈਠੇ ਰਹਿੰਦੇ ਸਨ। ਸੰਗਤਾਂ ਬੜੀਆਂ ਦੂਰੋਂ ਦੂਰੋਂ ਆ ਕੇ ਨਮਸਕਾਰਾਂ ਕਰਦੀਆਂ ਸਨ, ਤਰ੍ਹਾਂ ਤਰ੍ਹਾਂ ਦੀ ਭੇਟਾਂ ਲੈ ਕੇ ਆਉਂਦੀਆਂ ਸਨ ਔਰ ਮਹਾਰਾਜ ਜੀ ਉਹਨਾਂ ਨੂੰ ਮਨੋਹਰ ਬਚਨਾਂ ਦੁਆਰਾ ਨਿਹਾਲ ਕਰਦੇ ਸਨ। ਇੱਕ ਦਿਨ ਮਹਾਰਾਜ ਇਸ਼ਨਾਨ ਕਰਨ ਗਏ। ਜਦ ਵਾਪਸ ਆਏ, ਮਾਤਾ ਨਾਨਕੀ ਜੀ ਕਹਿਣ ਲੱਗੇ ਵੀ ਅਸੀਂ ਵੀ ਜਾਣਾ ਸੀ ਗੰਗਾ ਇਸ਼ਨਾਨ ਤੇ, ਤ੍ਰਿਵੇਣੀ ਤੇ। ਮਹਾਰਾਜ ਕਹਿੰਦੇ, ਤੁਹਾਨੂੰ ਅਸੀਂ ਇੱਥੇ ਹੀ ਇਸ਼ਨਾਨ ਕਰਾਉਂਦੇ ਹਾਂ। ਉਸੇ ਵੇਲੇ ਸੰਗਤ ਨੂੰ ਲਾਤਾ, ਉੱਥੇ ਇੱਕਦਮ ਖੂਹ ਪੁੱਟ ਦਿੱਤਾ। ਔਰ ਮਹਾਰਾਜ ਕਹਿਣ ਲੱਗੇ, ਅਸੀਂ ਇੱਥੇ ਬੁਲਾਉਂਦੇ ਹਾਂ ਗੰਗਾ, ਜਮਨਾ, ਸਰਸਵਤੀ ਨਾਲ, ਤਿੰਨਾਂ ਨਾਲ। ਖੂਹ 'ਚ ਇੱਕਦਮ ਜਲ ਪ੍ਰਗਟ ਹੋ ਗਿਆ। ਮਹਾਰਾਜ ਨੇ ਹੁਕਮ ਕੀਤਾ, ਲਓ ਜੀ, ਤ੍ਰਿਵੇਣੀ ਦਾ ਸੰਗਮ ਦਾ ਇਸ਼ਨਾਨ ਕਰ ਲਓ। ਮਾਤਾ ਨਾਨਕੀ ਜੀ ਨੇ ਬੜੀ ਸ਼ਰਧਾ ਪ੍ਰੇਮ ਨਾਲ ਇਸ਼ਨਾਨ ਕੀਤਾ ਔਰ ਫਿਰ ਮਾਤਾ ਗੁਜਰੀ ਜੀ ਨੂੰ ਨਾਲ ਕਰਾਇਆ ਇਸ਼ਨਾਨ। ਫਿਰ ਸਾਰੀ ਸੰਗਤਾਂ ਨੇ ਉੱਥੇ ਇਸ਼ਨਾਨ ਕੀਤਾ। ਔਰ ਮਹਾਰਾਜ ਨੇ ਵਰਦਾਨ ਦਿੱਤਾ ਉਸ ਖੂਹ ਨੂੰ ਵੀ ਤ੍ਰਿਵੇਣੀ ਦੇ ਇਸ਼ਨਾਨ ਦਾ ਮਹੱਤਵ ਉਹਨਾਂ ਨੂੰ ਪ੍ਰਾਪਤ ਹੋਏਗਾ ਜਿਹੜਾ ਇੱਥੇ ਇਸ਼ਨਾਨ ਕਰੇਗਾ।
ਵਾਹਿਗੁਰੂ।
ਕੋਈ ਜਲ ਪੀਏਗਾ, ਰੋਗ ਮੁਕਤ ਹੋ ਜਾਏਗਾ। ਰੋਗੀ ਵੀ ਬੜੇ ਜਾਂਦੇ ਨੇ ਉੱਥੇ ਰੋਗ ਮੁਕਤ ਹੋਣ ਵਾਸਤੇ। ਔਰ ਨਾਲ ਵੱਡੀ ਗੱਲ ਜਿਹੜੀ ਮਹਾਰਾਜ ਨੇ ਉੱਥੇ ਕਿਰਪਾ ਕੀਤੀ, ਮਾਤਾ ਨਾਨਕੀ ਜੀ ਇੱਕ ਦਿਨ ਕਹਿਣ ਲੱਗੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿ ਮੇਰੇ ਪਤੀ, ਆਪ ਦੇ ਪਿਤਾ ਨੇ ਮੈਨੂੰ ਕਿਹਾ ਸੀ ਕਿ ਤੁਹਾਡੇ ਘਰ ਐਸਾ ਪੋਤਰਾ ਯੋਧਾ ਪੈਦਾ ਹੋਏਗਾ ਜਿਹੜਾ ਦੁਸ਼ਮਣਾਂ ਦੇ ਦੰਦ ਖੱਟੇ ਕਰੇਗਾ, ਇੱਕ ਨਵਾਂ ਧਰਮ ਚਲਾਏਗਾ, ਤਪਸਵੀ, ਸਾਧਵੀ, ਯੋਧਾ ਔਰ ਬੜਾ ਗਿਆਨੀ ਪੈਦਾ ਹੋਏਗਾ, ਸਾਰੇ ਗੁਣ ਹੋਣਗੇ ਉਹਦੇ 'ਚ। ਮਾਤਾ ਨਾਨਕੀ ਜੀ ਕਹਿਣ ਲੱਗੇ, ਮੈਨੂੰ ਐਸੇ ਪੋਤਰੇ ਦੇ ਦਰਸ਼ਨਾਂ ਦੀ ਇੱਛਾ ਹੈ, ਆਪ ਕਿਰਪਾ ਕਰੋ, ਮੇਰੀ ਇੱਛਾ ਪੂਰੀ ਕਰੋ।
ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਫਿਰ ਤਪੱਸਿਆ ਕਰੋ। ਤਿੰਨੋਂ ਹੀ ਉੱਥੇ ਤਪੱਸਿਆ 'ਚ ਬੈਠ ਗਏ, ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ, ਗੁਰੂ ਤੇਗ ਬਹਾਦਰ ਸਾਹਿਬ। ਬੜੀ ਭਾਰੀ ਤਪੱਸਿਆ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ। 6 ਮਹੀਨੇ ਲਗਾਤਾਰ ਉੱਥੇ ਘਾਟ ਤੇ ਮਹਾਰਾਜ ਬੈਠੇ ਰਹੇ, ਸਵੇਰੇ ਤੋਂ ਸ਼ਾਮ ਤੱਕ। ਅੱਜ ਉੱਥੇ ਨੂੰ ਉਸ ਸਥਾਨ ਨੂੰ ਤਪਸਥਲੀ ਕਿਹਾ ਜਾਂਦਾ ਹੈ, ਜਿੱਥੇ ਮਹਾਰਾਜ 6 ਮਹੀਨੇ ਤਪ ਕੀਤਾ ਹੈ, ਉੱਥੇ ਤਪਸਥਲੀ ਉਸ ਸਥਾਨ ਦਾ ਨਾਮ ਹੈ। ਤੇ ਉੱਥੇ ਜਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਉਸ ਨੂੰ ਪੱਕੀ ਸੰਗਤ ਕਿਹਾ ਜਾਂਦਾ ਹੈ। ਉਹਦੇ ਵਿੱਚ ਹੀ ਮਹਾਰਾਜ ਨੇ ਖੂਹਾ ਬਣਵਾਇਆ ਹੋਇਆ ਹੈ ਔਰ ਨਾਲ ਉੱਥੇ ਮਹਾਰਾਜ ਦੇ ਨਿਸ਼ਾਨੀਆਂ ਪਈਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ, ਕਿਰਪਾਨ ਹੈ, ਸੰਖ ਹੈ, ਇਹ ਸੰਖ ਪੂਰਦੇ ਸਨ ਮਹਾਰਾਜ, ਸੰਖ ਹੈ ਔਰ ਤਲਵਾਰ ਹੈ। ਨਾਲ ਹੀ ਮਹਾਰਾਜ ਦਾ ਕਮਰਾ ਵੀ ਅੱਜ ਸੁਸ਼ੋਭਿਤ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਜਿਸ ਕਮਰੇ 'ਚ ਰਹੇ ਸਨ, ਉਹ ਵੀ ਉਹਨਾਂ ਦੀ ਪਰਮ ਯਾਦਗਾਰ ਉੱਥੇ ਬਣੀ ਹੋਈ ਹੈ। ਤੇ ਸਿੱਖ ਸੰਗਤਾਂ ਬੜੀਆਂ ਉੱਥੇ ਦਰਸ਼ਨਾਂ ਵਾਸਤੇ ਜਾਂਦੀਆਂ ਨੇ। ਤੇ ਜੋ ਬੇਨਤੀ ਕੀਤੀ ਸੀ ਮਾਤਾ ਨਾਨਕੀ ਜੀ ਨੇ ਕਿ ਤਪ ਕੀਤਾ ਉੱਥੇ ਤਪਸਥਲੀ ਜਿਹੜੀ ਜਗ੍ਹਾ ਹੈ, ਔਰ ਕਿਰਪਾ ਹੋ ਗਈ ਮਹਾਰਾਜ ਦੀ। ਮਨ ਕਿਹਾ ਸੀ ਦੁਸ਼ਟ ਦਮਨ ਤੁਹਾਡੇ ਘਰ ਪ੍ਰਗਟ ਹੋਏਗਾ। ਇਹ ਤਪਸਵੀ ਹੈ ਜਿਸ ਨੇ ਕਿ ਹੇਮਕੁੰਟ ਸਾਹਿਬ ਤਪ ਕੀਤਾ, ਉਹ ਆਉਣਗੇ ਤੁਹਾਡੇ ਘਰ। ਔਰ ਮਹਾਰਾਜ ਦਸਵੇਂ ਪਾਤਸ਼ਾਹ ਆਪ ਲਿਖਦੇ ਨੇ, ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੀ ਜਨਮ ਕਥਾ 'ਚ ਲਿਖਦੇ ਨੇ, ਹੇਮਕੁੰਟ ਪਰਬਤ ਹੈ ਜਹਾਂ, ਸਭ ਸਿੰਘ ਸੋਭਤ ਹੈ ਤਹਾਂ। ਕਹਿੰਦੇ ਅਸੀਂ ਉਹਦੇ ਬੜੀ ਭਾਰੀ ਤਪੱਸਿਆ ਕੀਤੀ ਔਰ ਸਾਡੇ ਮਾਤਾ ਪਿਤਾ ਨੇ ਪ੍ਰਯਾਗਰਾਜ ਤਪੱਸਿਆ ਕੀਤੀ ਔਰ ਇਸ ਤਰ੍ਹਾਂ ਦੀ ਤਪੱਸਿਆ ਕੀਤੀ, ਤਾਤ ਮਾਤ ਮੁਰ ਅਲਖ ਅਰਾਧਾ, ਮੇਰੇ ਮਾਤਾ ਪਿਤਾ ਨੇ ਉੱਥੇ ਅਲਖ ਅਕਾਲ ਪੁਰਖ ਦੀ ਤਪੱਸਿਆ ਕੀਤੀ। ਬਹੁ ਵਿਧ ਜੋਗ ਸਾਧਨਾ ਸਾਧਾ, ਬੜੀ ਤਰੀਕਿਆਂ ਨਾਲ ਉਹਨਾਂ ਯੋਗ ਸਾਧਨਾ ਕੀਤੀਆਂ। ਤਿਨ ਜੋ ਕਰੀ ਅਲਖ ਕੀ ਸੇਵਾ, ਉਹਨਾਂ ਜੇ ਅਲਖ ਅਕਾਲ ਪੁਰਖ ਦੀ ਜਿਹੜੀ ਸੇਵਾ ਕੀਤੀ, ਤਾਂ ਤੇ ਭਏ ਪ੍ਰਸੰਨ ਗੁਰਦੇਵਾ, ਤਾਂ ਪ੍ਰਸੰਨ ਹੋਏ ਪਰਮਾਤਮਾ। ਔਰ ਸਾਨੂੰ ਹੁਕਮ ਹੋ ਗਿਆ ਵੀ ਜਾਓ ਉਹਨਾਂ ਦੇ ਗ੍ਰਹਿ ਪ੍ਰਵੇਸ਼ ਕਰੋ। ਮਹਾਰਾਜ ਫਰਮਾਨ ਲੱਗੇ, ਚਿਤ ਨਾ ਭਇਓ ਹਮਰੋ ਆਵਨ ਕੇ, ਸਾਡਾ ਮਨ ਹੀ ਨਹੀਂ ਸੀ, ਐਸਾ ਪਿਆਰ ਪਰਮੇਸ਼ਰ ਚਰਨਾਂ ਨਾਲ ਲੱਗਿਆ ਸੀ, ਆਉਣ ਦੀ ਇੱਛਾ ਹੀ ਨਹੀਂ ਸੀ। ਜਿਵੇਂ ਕਿਵੇਂ ਮਹਾਰਾਜ ਨੇ ਸਾਨੂੰ ਸਮਝਾਇਆ ਵੀ ਤੁਸੀਂ ਜਾਓ। ਤੇ ਮਹਾਰਾਜ ਨੇ ਫਿਰ ਕਹਿੰਦੇ, ਪਟਨਾ ਸ਼ਹਿਰ ਭਵੇ ਵਿਖੇ ਭਵ ਲਿਓ। ਮਹਾਰਾਜ ਗਰਭ ਚ ਆ ਗਏ ਸਨ ਪ੍ਰਯਾਗਰਾਜ ਜੀ, ਉੱਥੇ ਸਾਰੀ ਖੁਸ਼ੀ ਮਨਾਈ ਗਈ ਸੀ। ਔਰ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਵਰਦਾਨ ਦਿੱਤਾ ਸੀ, ਜਿਹਨਾਂ ਦੀ ਔਲਾਦ ਨਹੀਂ ਹੈ, ਇੱਥੇ ਆ ਕੇ ਇਸ਼ਨਾਨ ਕਰਨਗੇ, ਜਲ ਪੀਣਗੇ ਤੇ ਉਹਨਾਂ ਨੂੰ ਔਲਾਦ ਦੀ ਪ੍ਰਾਪਤੀ ਹੋ ਜਾਏਗੀ। ਤੇ ਬਹੁਤ ਸਾਰੀ ਦੁਨੀਆ ਜਿਹਨਾਂ ਦੀ ਔਲਾਦ ਦੀ ਇੱਛਾ ਹੈ ਜਾਂ ਰੋਗਗ੍ਰਸਤ ਨੇ, ਉੱਥੇ ਜਾਂਦੇ ਨੇ। ਪ੍ਰਯਾਗਰਾਜ ਅੱਜ ਵੀ ਕੂਆ ਉੱਥੇ ਵਿਰਾਜਮਾਨ ਹੈ। ਉਸ ਇਲਾਕੇ ਦੇ ਤਕਰੀਬਨ ਖੂਹੇ ਸੁੱਕ ਗਏ ਨੇ, ਲੇਕਿਨ ਇਸ ਖੂਹ 'ਚ ਅਜੇ ਵੀ ਪਾਣੀ ਹੈ। ਉਸੇ ਤਰ੍ਹਾਂ ਸੰਗਤਾਂ ਜਾਂਦੀਆਂ ਨੇ, ਉੱਥੇ ਇਸ਼ਨਾਨ ਕਰਦੀਆਂ ਨੇ, ਜਲ ਲਿਆਉਂਦੀਆਂ ਨੇ ਅੰਮ੍ਰਿਤ ਉੱਥੋਂ, ਅੰਮ੍ਰਿਤ ਪੀ ਕੇ ਨਿਹਾਲ ਹੁੰਦੇ ਨੇ ਸਾਰੇ। ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਤਪ ਕੀਤਾ, ਤਪਸਥਲੀ ਜੋ ਬੜਾ ਸਾਰਾ ਆਸ਼ਰਮ ਹੈ ਉੱਥੇ ਰਿਸ਼ੀ ਭਾਰਦਵਾਜ ਦਾ, ਉਹਦੇ ਨਾਲ ਹੀ ਇਹ ਸਥਾਨ ਹੈ। ਤੇ ਮਹਾਰਾਜ ਫਰਮਾਨ ਕਰਦੇ ਨੇ, ਸਗਲ ਧਰਮ ਪਵਿੱਤਰ ਇਸ਼ਨਾਨ, ਇਹ ਪਵਿੱਤਰ ਇਸ਼ਨਾਨ ਹੈ। ਸਗਲ ਧਰਮਾਂ ਦੇ ਵਿੱਚ ਪਵਿੱਤਰ ਇਸ਼ਨਾਨ ਗਿਣਿਆ ਜਾਂਦਾ ਹੈ। ਸਭ ਉੱਚ, ਸਭ ਮੇ ਉੱਚ ਵਿਸ਼ੇਕ ਗਿਆਨ। ਸਭ ਤੋਂ ਉੱਚਾ ਕੀ ਹੈ? ਗਿਆਨ ਹੈ। ਜਿਹੜਾ ਗਿਆਨ ਪ੍ਰਾਪਤ ਹੁੰਦਾ ਹੈ, ਤਪੱਸਿਆ ਸਾਧਨਾ ਨਾਲ ਗਿਆਨ ਮਿਲਦਾ ਗੁਰੂ ਦੀ ਕਿਰਪਾ ਨਾਲ। ਸਭ ਤੋਂ ਉੱਚਾ ਸਥਾਨ ਉਸ ਪਰਮੇਸ਼ਰ ਦਾ ਹੈ। ਤੇ ਜਿਹੜੇ ਭਗਤ ਹੁੰਦੇ ਨੇ ਮਹਾਰਾਜ ਉਹਨੂੰ ਵੀ ਉੱਚਾ ਸਥਾਨ ਬਖਸ਼ਿਸ਼ ਕਰ ਦਿੰਦੇ ਨੇ। ਹਰ ਹਰ ਭਜਨ ਪੂਰੇ ਗੁਰ ਸੰਗ, ਉਸ ਅਕਾਲ ਪੁਰਖ ਹਰੀ ਹਰੀ ਦਾ ਨਾਮ ਜਿਹੜਾ ਉਹਦਾ ਭਜਨ ਕਰਦੇ ਨੇ ਪੂਰੇ ਗੁਰੂ ਸੰਗ। ਗੁਰੂ ਪੂਰਾ ਮਿਲ ਗਿਆ ਤੇ ਉਹਦੇ ਨਾਲ ਫਿਰ ਹਰੀ ਦਾ ਭਜਨ ਕੀਤਾ ਜਾਂਦਾ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਪੂਰਨ ਗੁਰੂ ਮਿਲੇ ਤੇ ਉੱਥੇ ਦੀ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਆਉਂਦੀਆਂ ਸਨ। 700 ਸੰਗਤ ਉੱਥੇ ਨਾਲ ਹੀ ਸੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ, ਤੇ ਬੇਅੰਤ ਸੰਗਤਾਂ ਉੱਥੇ ਆਉਂਦੀਆਂ ਸਨ ਹੋਰ ਵੀ। 6 ਮਹੀਨੇ ਉੱਥੇ ਇੰਝ ਲੱਗਦਾ ਸੀ ਕੋਈ ਮੇਲਾ ਲੱਗਾ ਹੋਇਆ। ਇੰਨੀਆਂ ਸੰਗਤਾਂ, ਰਾਤ ਦਿਨ ਦਾ ਲੰਗਰ ਚੱਲਦਾ ਰਿਹਾ ਤੇ ਲੰਗਰ ਮਹਾਰਾਜ ਨੇ ਸਥਾਪਨ ਕੀਤਾ ਸੀ, ਉਹ ਵੀ ਚੱਲਦਾ ਅੱਜ। ਔਰ ਕਥਾ ਵਾਰਤਾ ਕੀਰਤਨ ਜਿਹਦਾ ਸਤਸੰਗ ਚੱਲਦਾ ਹੈ। ਜਪ ਤਰੀਏ ਨਾਨਕ ਨਾਮ ਹਰ ਰੰਗ। ਕਿੱਦਾਂ ਤਰਨਾ ਹੁੰਦਾ ਹੈ? ਜਪ ਤਰੀਏ, ਪਰਮੇਸ਼ਰ ਦਾ ਨਾਮ ਦਾ ਜਾਪ ਕਰੀਏ, ਨਾਨਕ ਨਾਮ ਹਰ ਰੰਗ। ਮਹਾਰਾਜ ਫਰਮਾਨ ਕਹਿੰਦੇ ਨੇ, ਸਾਨੂੰ ਕੀ ਮਿਲਿਆ? ਨਾਮ ਦਾ, ਹਰੀ ਦਾ ਰੰਗ ਚੜ੍ਹ ਗਿਆ, ਨਾਮ ਦਾ ਰੰਗ ਦਾ ਆਨੰਦ ਪ੍ਰਾਪਤ ਹੋ ਗਿਆ, ਉਹ ਪ੍ਰੇਮ ਚੜ੍ਹ ਗਿਆ, ਰੰਗ ਚੜ੍ਹ ਗਿਆ ਪਰਮੇਸ਼ਰ ਦਾ ਨਾਮ ਦਾ, ਜਿਸ ਨਾਲ ਸਾਰੇ ਤੀਰਥਾਂ ਦਾ, 68 ਤੀਰਥਾਂ ਦਾ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਐਸੀ ਕਿਰਪਾ ਬਖਸ਼ਿਸ਼ ਹੁੰਦੀ ਹੈ। ਤੇ ਉਹ ਕਿਰਪਾ ਪ੍ਰਾਪਤ ਹੋਈ ਸੰਗਤਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਰਾਹੀਂ। ਅੱਜ ਉੱਥੇ ਹਵੇਲੀ ਵਾਲੀ ਜਗ੍ਹਾ ਤੇ ਉਸ ਨੂੰ ਪੱਕੀ ਸੰਗਤ ਕਿਹਾ ਜਾਂਦਾ, ਜਿੱਥੇ ਖੂਹ ਵੀ ਹੈ ਔਰ ਨਾਲ ਹੀ ਸੰਗਮ ਦੇ ਕਿਨਾਰੇ ਤੇ ਤਪਸਥਲੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ, ਜਿੱਥੇ 6 ਮਹੀਨੇ ਰਹਿ ਕੇ ਮਹਾਰਾਜ ਨੇ ਤਪ ਕੀਤਾ।
ਔਰ ਬੜਾ ਭਾਰੀ ਦਾਨ ਉੱਥੇ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਨੇ। ਰੋਜ਼ ਜਾਂਦੇ ਸਨ, ਬੜੇ ਖੁੱਲ੍ਹੇ ਦਾਨ ਕਰਦੇ ਸਨ ਬ੍ਰਾਹਮਣਾਂ ਨੂੰ, ਗਰੀਬਾਂ ਨੂੰ, ਸਾਧੂ ਮਹਾਤਮਾ ਨੂੰ। ਔਰ ਇਸ ਖੁਸ਼ੀ ਦੇ ਵਿੱਚ ਮਾਤਾ ਨਾਨਕੀ ਜੀ ਨੇ ਵੀ ਮਾਤਾ ਗੁਜਰੀ ਜੀ ਤੋਂ ਬੜਾ ਦਾਨ ਕਰਾਇਆ ਵੀ ਸਾਡੇ ਖੁਸ਼ੀ ਹੋਈ ਹੈ ਘਰ ਦੇ ਵਿੱਚ ਤੇ ਮਹਾਰਾਜ ਕਿਰਪਾ ਕੀਤੀ ਹੈ ਤੇ ਆਗਮਨ ਹੋਣ ਵਾਲਾ ਹੈ ਸਾਹਿਬਜ਼ਾਦੇ ਦਾ। ਇਸ ਖੁਸ਼ੀ 'ਚ ਮਾਤਾ ਨਾਨਕੀ ਜੀ ਨੇ ਵੀ ਬੜਾ ਦਾਨ ਕਰਾਇਆ ਮਾਤਾ ਗੁਜਰੀ ਜੀ ਦੇ ਹੱਥੋਂ। ਇਸ ਤਰ੍ਹਾਂ ਨਾਲ ਉਹ ਸਥਾਨ ਜਿਹੜਾ ਅੱਜ ਵੀ ਸੁਸ਼ੋਭਿਤ ਹੈ। ਤੇ ਮਹਾਰਾਜ ਕਿਰਪਾ ਕਰਦੇ ਨੇ, ਇਸ਼ਨਾਨ ਦਾ ਮਹਾਤਮ ਦੱਸਣ ਕਿਸ ਤਰ੍ਹਾਂ ਦੇ ਨਾਲ ਤ੍ਰਿਵੇਣੀ ਦਾ ਇਸ਼ਨਾਨ ਜਿਹੜਾ ਹੈ ਉਸ ਖੂਹ ਦੇ ਵਿੱਚ ਦਰਸ਼ਨ ਕਰਨ ਨਾਲ, ਇਸ਼ਨਾਨ ਕਰਨ ਨਾਲ, ਜਲ ਛਕਣ ਨਾਲ ਪ੍ਰਾਪਤ ਹੋ ਜਾਂਦਾ ਹੈ। ਤੇ ਮਹਾਰਾਜ ਫਰਮਾਨ ਕਰਦੇ ਨੇ, ਸਗਲ ਧਰਮ ਪਵਿੱਤਰ ਇਸ਼ਨਾਨ, ਸਭ ਮਹਿ ਊਚ ਅਭਿਸ਼ੇਕ ਗਿਆਨ, ਹਰ ਹਰ ਭਜਨ ਪੂਰੇ ਗੁਰੂ ਸੰਗ, ਜਪ ਤਰੀਏ ਨਾਨਕ ਨਾਮ ਹਰ ਰੰਗ।